ਚਮਕੀਲੇ ਤੇ ਫਿਲਮ ਕਿਉਂ ਬਣੀ? ਮੈਂ ਆਸ ਕਰਦਾ ਕਿ ਮੇਰੇ ਉਹ ਭੈਣ ਭਰਾ ਇਹ ਵੀਡੀਓ ਨੂੰ ਜ਼ਰੂਰ ਸੁਣਨ, ਜਿਹੜੇ ਇਹਦੇ ਪੱਖ 'ਚ ਵੀ ਨੇ ਤੇ ਜਿਹੜੇ ਇਹਦੇ ਵਿਰੋਧ 'ਚ ਵੀ ਨੇ। ਹੋ ਸਕਦਾ ਕੁਝ ਸੱਜਣ ਇਹ ਕਹਿੰਦੇ ਹੋਣ ਕਿ ਚਮਕੀਲੇ ਤੇ ਫਿਲਮ ਬਣੀ, ਚੰਗੀ ਗੱਲ ਹੋ ਗਈ। ਕੋ ਬਹੁਤ ਸਾਰੇ ਸੱਜਣ ਕਹਿ ਰਹੇ ਚਮਕੀਲੇ ਤੇ ਫਿਲਮ ਬਣੀ, ਮਾੜੀ ਗੱਲ ਹੋਈ। ਦੋਨਾਂ ਦਾ ਤਰਕ ਆਪਣੀ ਜਗ੍ਹਾ ਤੇ ਸੱਚ ਹੋ ਸਕਦਾ, ਲੇਕਿਨ ਅਸਲ ਸੱਚ ਕੀ ਆ, ਉਹ ਹਰ ਇੱਕ ਮੇਰਾ ਭੈਣ ਭਰਾ ਜਾਣਨ ਦੀ ਕੋਸ਼ਿਸ਼ ਕਰੇ, ਕਿਉਂਕਿ ਤੁਸੀਂ ਸਾਰੇ ਸੂਝਵਾਨ ਹੋ, ਤੁਸੀਂ ਸਾਰੇ ਸਿਆਣੇ ਹੋ, ਤੇ ਕੋਈ ਮੇਰਾ ਵੀਰ ਪਹਿਲਾਂ ਕਮੈਂਟ ਨਾ ਦਵੇ। ਇਹ ਸਿਰਫ ਇਸ ਮਕਸਦ ਲਈ ਆਪਾਂ ਵੀਡੀਓ ਬਣਾ ਰਹੇ ਹਾਂ, ਇਹਦਾ ਕਿਸੇ ਵੀ ਕਰੈਕਟਰ ਨਾਲ ਕੋਈ ਸੰਬੰਧ ਨਹੀਂ, ਕਿਸੇ ਡਾਇਰੈਕਟਰ, ਪ੍ਰੋਡਿਊਸਰ ਨਾਲ ਜਾਂ ਉਹ 'ਚ ਕੰਮ ਕਰਨ ਵਾਲੇ ਨਾਲ ਕੋਈ ਸੰਬੰਧ ਨਹੀਂ। ਇਹਦਾ ਸਿਰਫ ਤਾਂ ਇਹ ਵਿਸ਼ਾ ਆ ਕਿ ਇਹ ਫਿਲਮ ਚਮਕੀਲੇ ਤੇ ਕਿਉਂ ਬਣੀ ਤੇ ਕਿਉਂ ਹੁਣ ਬਣਾ ਕੇ ਪੇਸ਼ ਕੀਤੀ ਗਈ ਸਾਡੇ ਸਮਾਜ ਦੇ ਵਿੱਚ। ਇਸ ਵਿਸ਼ੇ ਨੂੰ ਆਪਾਂ ਗੱਲ ਕਰਨੀ ਆ। ਤੁਸੀਂ ਸਭ ਜਾਣਦੇ ਹੋ ਕਿ ਚਮਕੀਲੇ ਨੇ ਕੁਝ ਚੰਗੇ ਗੀਤ ਵੀ ਗਾਏ ਤੇ ਕੁਝ ਬੁਰੇ ਗੀਤ ਵੀ ਗਾਏ। ਚੰਗੇ ਗੀਤਾਂ ਨੂੰ ਅਸੀਂ ਉਹਦੀ ਸ਼ਲਾਘਾ ਕਰਦੇ ਹਾਂ ਤੇ ਬੁਰੇ ਗੀਤਾਂ ਦੀ ਅਸੀਂ ਉਹਦੀ ਨਿੰਦਿਆ ਵੀ ਕਰਦੇ ਹਾਂ, ਕਿਉਂਕਿ ਹਰ ਮਾਂ ਬਾਪ ਕਰਦਾ, ਜਿਹਦੀ ਧੀ ਆ, ਜਿਹਦਾ ਪੁੱਤਰ ਆ, ਉਹ ਕਦੀ ਨਹੀਂ ਚਾਹੇਗਾ ਕਿ ਉਹਦਾ ਧੀ ਜਾਂ ਉਹਦਾ ਪੁੱਤ ਇਹ ਕਵੇ ਕਿ ਲੋਕਾਂ ਦੀਆਂ ਧੀਆਂ ਦੀਆਂ ਬਾਰੇ ਗੱਲ ਕਵੇ ਵੀ ਕਿਸੇ ਦਾ ਲੱਕ ਮਿਣ ਲਾ, ਕੋਈ ਮਿਸ਼ਰੀ ਹੋ ਗਈ, ਖੰਡ ਬਣ ਗਈ। ਕੋਈ ਵੀ ਬਾਪ, ਕੋਈ ਵੀ ਮਾਂ ਇਹ ਨਹੀਂ ਕਹੇਗੀ ਕਿ ਮੇਰੀ ਧੀ, ਮੇਰਾ ਪੁੱਤਰ ਇਹੋ ਜਿਹਾ ਕੰਮ ਕਰੇ ਜਿਹਦੇ ਨਾਲ ਮੇਰਾ ਸਿਰ ਨੀਵਾਂ ਹੋਵੇ, ਮੈਨੂੰ ਸਮਾਜ 'ਚ ਸ਼ਰਮਿੰਦਗੀ ਮਹਿਸੂਸ ਕਰਨੀ ਪਵੇ। ਹੁਣ ਕਿਹੜੇ ਲੋਕ ਇਹਦੇ ਪੱਖ 'ਚ ਨੇ? ਜਿਨ੍ਹਾਂ ਦੀ ਉਮਰ ਇਸ ਵੇਲੇ ਅਠਾਰਾਂ ਤੋਂ ਲੈ ਕੇ ਪੰਜੀ ਕੁ ਸਾਲ ਆ, ਜਾਂ ਉਹ ਇਹਦੇ ਪੱਖ 'ਚ ਗੱਲ ਕਰ ਸਕਦੇ ਨੇ ਕਿ ਉਹ ਕਹਿ ਰਹੇ ਨੇ ਕਿ ਚਮਕੀਲਾ ਲੋਕੀ ਪਹਿਲਾਂ ਵੀ ਸੁਣਦੇ ਸੀ, ਪਹਿਲਾਂ ਲੋਕੀ ਚੋਰੀ ਸੁਣਦੇ ਸੀ, ਹੁਣ ਸਾਹਮਣੇ ਆ ਕੇ ਸੁਣ ਲਿਆ ਤੇ ਫਿਰ ਕਿਹੜੀ ਗੱਲ ਹੋ ਗਈ? ਦੂਜੇ ਪਾਸੇ ਉਹ ਇਹ ਵੀ ਕਹਿਣਗੇ ਕਿ ਜਿਹੜੇ ਅੱਜ ਚਮਕੀਲੇ ਦਾ ਵਿਰੋਧ ਕਰ ਰਹੇ ਨੇ, ਤਾਂ ਉਹਨਾਂ ਵੀ ਕਦੀ ਚਮਕੀਲਾ ਸੁਣਿਆ ਹੋਵੇਗਾ। ਉਹਨਾਂ ਦਾ ਵੀ ਤੱਥ ਆਪਣੀ ਜਗ੍ਹਾ ਤੇ ਬਿਲਕੁਲ ਸਹੀ ਗੱਲ ਹੈ। ਹੁਣ ਸਵਾਲ ਇੱਥੇ ਖੜਾ ਇਹ ਹੁੰਦਾ, ਵਿਰੋਧ ਉਹਨਾਂ ਨੇ ਕਿਉਂ ਸ਼ੁਰੂ ਕੀਤਾ ਜਿਹੜੇ ਵਡੇਰੀ ਉਮਰ ਦੇ ਨੇ? ਕਿਉਂਕਿ ਜਦੋਂ ਤੱਕ ਮਨੁੱਖ ਅਨਮੈਰਿਡ ਹੁੰਦਾ, ਜਿਵੇਂ ਜਿਵੇਂ ਉਮਰ ਉਹਦੀ ਵੱਧਦੀ, ਉਹਦੀ ਅਵਸਥਾਵਾਂ ਬਦਲਦੀਆਂ ਨੇ। ਜਿਵੇਂ ਉਹ ਇਕੱਲਾ ਹੁੰਦਾ ਤੇ ਉਹਨੂੰ ਆਪਣੀ ਸੋਚ ਮੁਤਾਬਕ ਸਭ ਕੁਝ ਚੰਗਾ ਲੱਗਦਾ ਤੇ ਉਹਨੂੰ ਇੰਜ ਲੱਗਦਾ ਸਾਰੀ ਦੁਨੀਆ ਸ਼ਦਾਈ ਤੁਰੀ ਫਿਰਦੀ ਆ, ਦੁਨੀਆ ਤੇ ਸਾਰਾ ਕੁਝ ਇਹੋ ਹੀ ਆ, ਜੋ ਤੁਹਾਡੇ ਮਨ 'ਚ ਆਉਂਦਾ ਕਰ ਲਓ। ਲੇਕਿਨ ਜਦੋਂ ਕੋਈ ਇਨਸਾਨ, ਉਹਦੀ ਮੈਰਿਜ ਹੋ ਜਾਂਦੀ ਆ, ਜਦੋਂ ਉਹ ਪਰਿਵਾਰ ਵਾਲਾ ਹੋ ਜਾਂਦਾ, ਜਦੋਂ ਉਹਦੇ ਘਰ ਧੀਆਂ ਪੁੱਤਰ ਪੈਦਾ ਹੋ ਜਾਂਦੇ ਨੇ, ਤੇ ਉਹਦੀ ਸੋਚ ਬਦਲਣ ਲੱਗ ਜਾਂਦੀ ਹੈ। ਉਹ ਸੋਚਦਾ ਕਿ ਮੈਂ ਆਪਣੇ ਬੱਚੇ ਨੂੰ ਇੱਕ ਚੰਗਾ ਇਨਸਾਨ ਬਣਾਵਾਂ, ਮੈਂ ਆਪਣੀ ਧੀ ਨੂੰ ਇੱਕ ਚੰਗਾ ਇਨਸਾਨ ਬਣਾਵਾਂ, ਮੇਰੀ ਧੀ ਜਿਹੜੀ ਆ ਉਹ ਮੇਰਾ ਸਿਰ ਬੁਲੰਦੀਆਂ ਤੱਕ ਖੜ੍ਹੇ, ਮੇਰੀ ਧੀ ਮੇਰੀ ਸ਼ਾਨ ਬਣੇ। ਕੋਈ ਬਾਪ ਨਹੀਂ ਚਾਹੁੰਦਾ ਕਿ ਉਹਦੀ ਧੀ ਜਿਹੜੀ ਆ ਕਿ ਉਹ ਘਟੀਆ ਗੀਤਾਂ ਤੇ ਨੱਚੇ। ਕੋਈ ਬੰਦਾ ਨਹੀਂ ਚਾਹੁੰਦਾ ਕਿ ਕੋਈ ਕਵੇ ਕਿ ਮੇਰਾ ਮੁੰਡਾ ਮਿਰਜ਼ਾ ਬਣ ਜਾਵੇ। ਕੋਈ ਬੰਦਾ ਇਹ ਨਹੀਂ ਚਾਹੁੰਦਾ ਕਿ ਸਾਡੇ ਪਰਿਵਾਰ 'ਚ ਸਾਹਿਬਾਂ ਹੀਰਾਂ ਜਿਹੜੀਆਂ ਜੰਮ ਜਾਣ, ਕਿਉਂਕਿ ਜਦੋਂ ਇਹ ਜੰਮ ਜਾਂਦੀਆਂ ਨੇ ਨਾ, ਫਿਰ ਕਈ ਕਈ ਪੀੜ੍ਹੀਆਂ ਜਿਹੜਾ ਸਿਰ ਜਿਹੜਾ ਨੀਵਾਂ ਕਰਕੇ ਤੁਰਨਾ ਪੈਂਦਾ। ਇਹ ਦੁਖਾਂਤ ਬਹੁਤ ਸਾਰੇ ਲੋਕ ਜਾਣਦੇ ਨੇ। ਇਸੇ ਕਰਕੇ ਹੁਣ ਕਿਹੜਾ ਬਾਪ ਆ, ਉਹ ਆਪਣੇ ਬੱਚੇ ਨੂੰ ਕਹੂਗਾ, "ਜਾ ਪੁੱਤਰ, ਚਮਕੀਲਾ ਲਾ ਕੇ ਲਾ ਦੇ, ਸੁਣਦੇ ਆ ਬਹਿ ਕੇ।" ਕੌਣ ਕਵੇਗਾ, ਕੋਈ ਔਰਤ ਕਹੇਗੀ ਆਪਣੀ ਧੀ ਨੂੰ ਕਿ ਧੀਏ, ਚਮਕੀਲਾ ਲਾ ਦੇ। ਹੁਣ ਸਵਾਲ ਖੜਾ ਹੁੰਦਾ ਕਿ ਇਹ ਫਿਲਮ ਕਿਉਂ ਬਣੀ?
ਫਿਲਮ ਬਣਨ ਦਾ ਕਾਰਨ ਇਹ ਸੀ ਕਿ ਬਹੁਤ ਸਾਰੇ ਤੁਹਾਡੇ ਵਰਗੇ ਭੈਣ ਭਰਾਵਾਂ ਨੇ ਬੜਾ ਸਟਰਗਲ ਕੀਤਾ, ਬੜਾ ਸੰਘਰਸ਼ ਕਰਕੇ ਸਮਾਜ ਤੋਂ ਬਹੁਤ ਸਾਰੀਆਂ ਬੁਰਾਈਆਂ ਨੂੰ ਖਤਮ ਕਰ ਦਿੱਤਾ, ਬੁਰਾਈਆਂ ਬੁਰੀਆਂ ਆਦਤਾਂ ਤੋਂ ਆਪਣੇ ਬੱਚਿਆਂ ਨੂੰ ਬਚਾ ਲਿਆ। ਤੁਸੀਂ ਆਪਣੇ ਬੱਚਿਆਂ ਨੂੰ ਨਸ਼ੇ ਤੋਂ ਬਚਾ ਰਹੇ ਹੋ, ਆਪਣੇ ਬੱਚਿਆਂ ਨੂੰ ਭੈੜੀਆਂ ਰੰਗਤ ਤੋਂ ਬਚਾ ਰਹੇ ਹੋ, ਆਪਣੇ ਬੱਚਿਆਂ ਨੂੰ ਚੰਗੀਆਂ ਚੰਗੀਆਂ ਚੀਜ਼ਾਂ ਦੇ ਆਦੀ ਬਣਾ ਰਹੇ ਹੋ। ਲੇਕਿਨ ਕੁਝ ਲੋਕਾਂ ਨੇ ਸੋਚਿਆ ਕਿ ਪੰਜਾਬ ਦੇ ਲੋਕ ਦੁਬਾਰਾ ਜਿਹੜੇ ਨੇ ਸੁਰਜੀਤ ਹੋ ਰਹੇ ਨੇ, ਦੁਬਾਰਾ ਚੰਗੇ ਕੰਮ ਵੱਲ ਵੱਧ ਰਹੇ ਨੇ, ਕਿਉਂ ਨਾ ਹੋਵੇ ਇਹਨਾਂ ਦੇ ਬੱਚਿਆਂ ਦੇ ਦਿਮਾਗ 'ਚ ਚਮਕੀਲਾ ਸ਼ਬਦ ਵਾੜ ਦਿੱਤਾ ਜਾਵੇ, ਤਾਂ ਕਿ ਜਦੋਂ ਇਹ ਚਮਕੀਲਾ ਸੁਣਨਗੇ, ਇਹਨਾਂ ਦੇ ਮੁੰਡੇ ਜਦੋਂ ਕਿਤੇ ਬਹਿਣ ਉੱਠਣਗੇ, ਚੋਰੀ ਸੁਣਨਗੇ ਚਮਕੀਲੇ ਦੇ ਗੀਤ, ਜੋ ਕਹਿੰਦਾ ਜੀ ਮੈਂ ਖੰਡ ਬਣ ਗਈ, ਮੈਨੂੰ ਕੋਈ ਇੰਜ ਕਰ ਦੋ, ਗੜਵਾ ਕਰ ਦੋ, ਫਲਾਨਾ ਢੀਂਗੜਾ ਕਰ ਦੋ। ਹਾਂਜੀ, ਤੁਸੀਂ ਇਹ ਗੀਤ ਕਈ ਵਾਰ ਸੁਣੇ ਹੋਣਗੇ। ਤਾਂ ਉਹ ਫਿਰ ਕੀ ਹੋਗਾ, ਬੱਚੇ ਦੀ ਮਾਨਸਿਕਤਾ ਗੰਦੀ ਹੋਵੇਗੀ। ਜਦੋਂ ਕਿਸੇ ਦੇ ਪੁੱਤ ਦੀ ਮਾਨਸਿਕਤਾ ਗੰਦੀ ਹੋਵੇਗੀ, ਉਹ ਕਿਸੇ ਚੰਗੇ ਬਾਪ ਦੀ ਧੀ ਦਾ ਸ਼ੋਸ਼ਣ ਕਰਨ ਦੀ ਕੋਸ਼ਿਸ਼ ਕਰੇਗਾ ਜਾਂ ਕੁਝ ਅਜਿਹਾ ਕਰ ਜਾਵੇਗਾ ਜਿਹਦੇ ਕਰਕੇ ਆਪਾਂ ਅਕਸਰ ਵੇਖਦੇ ਹਾਂ ਕਿ ਆਹ ਬਲਾਤਕਾਰ ਦੀ ਘਟਨਾ ਹੋ ਗਈ, ਉਹ ਬਲਾਤਕਾਰ ਦੀ ਘਟਨਾ ਹੋ ਗਈ। ਜਦੋਂ ਕੋਈ ਇਹੋ ਜਿਹਾ ਵਾਪਰੇਗਾ ਤਾਂ ਉਹ ਬੱਚੇ ਦਾ ਜੀਵਨ ਵੀ ਤਬਾਹ ਹੋ ਜਾਏਗਾ, ਉਹਦੇ ਮਾਪਿਆਂ ਦਾ ਵੀ ਜੀਵਨ ਤਬਾਹ ਹੋ ਜਾਏਗਾ, ਜਿਨ੍ਹਾਂ ਦੇ ਨਾਲ ਉਹ ਗਲਤ ਕਰੇਗਾ ਉਹਨਾਂ ਦਾ ਜੀਵਨ ਵੀ ਤਬਾਹ ਹੋ ਜਾਏਗਾ, ਕਿੰਨੇ ਲੋਕਾਂ ਦੀ ਜ਼ਿੰਦਗੀ ਖਰਾਬ ਹੋਵੇਗੀ। ਫਿਰ ਚਮਕੀਲੇ ਦੀ ਸਾਡੇ ਸਮਾਜ ਨੂੰ ਦੇਣ ਕੀ ਆ? ਹਾਂ ਠੀਕ ਹੈ, ਜਿੱਥੇ ਉਹਨੇ ਕੋਈ ਚੰਗਾ ਗਾਇਆ ਹੋਵੇਗਾ ਅਸੀਂ ਉਹਨੂੰ ਕਵਾਂਗੇ ਚੰਗਾ ਆ, ਚਲੋ ਵਧੀਆ ਕੀਤਾ। ਜਿੱਥੇ ਬੁਰਾ ਕੀਤਾ ਤਾਂ ਉਹਨੂੰ ਅਸੀਂ ਬੁਰਾ ਵੀ ਕਵਾਂਗੇ। ਜਿਵੇਂ ਇੱਕ ਆਪਾਂ ਉਦਾਹਰਨ ਲੈ ਕੇ ਆਪਣੀ ਗੱਲ ਨੂੰ ਖਤਮ ਕਰਦੇ ਹਾਂ। ਮੰਨ ਲਓ ਤੁਸੀਂ ਸਫ਼ਰ ਤੇ ਜਾ ਰਹੇ ਹੋ, ਤੁਹਾਡੇ ਕੋਲ ਖਾਣ ਲਈ ਸਿਰਫ ਕੇਲੇ ਹੀ ਨੇ, ਲੇਕਿਨ ਰਸਤੇ ਤੁਹਾਨੂੰ ਕੁਝ ਵੀ ਨਹੀਂ ਮਿਲ ਰਿਹਾ, ਲੇਕਿਨ ਕੇਲੇ ਜਿਹੜੇ ਤੁਹਾਡੇ ਅੱਧੇ ਖਰਾਬ ਹੋ ਗਏ ਤੇ ਅੱਧੇ ਚੰਗੇ ਰਹਿ ਗਏ। ਮੰਨ ਲਓ ਬਾਰਾਂ ਕੇਲੇ ਨੇ ਦਰਜਨ ਇੱਕ ਪੂਰੀ, ਉਹ 'ਚੋਂ ਅੱਧੇ ਕੇਲੇ ਯਾਨੀ ਕਿ ਇੱਕ ਕੇਲਾ ਅੱਧਾ ਅੱਧਾ ਖਰਾਬ ਆ ਤੇ ਅੱਧਾ ਸਹੀ ਆ, ਤੇ ਫਿਰ ਤੁਹਾਡੇ ਵਰਗਾ ਸੂਝਵਾਨ ਸੱਜਣ ਕਹੇਗਾ ਚਲੋ ਕੋਈ ਨਹੀਂ, ਜਿਹੜਾ ਖਰਾਬ ਹੈ ਉਹਨੂੰ ਕੱਟ ਦਿੰਦੇ ਆ ਤੇ ਜਿਹੜਾ ਚੰਗਾ ਆ ਉਹ ਖਾ ਲੈਂਦੇ ਆ। ਇਹੋ ਹੀ ਤੁਸੀਂ ਸੋਚ ਰਹੇ ਹੋ, ਕਿਉਂਕਿ ਸਿਆਣਪ ਇਸੇ ਗੱਲ 'ਚ ਆ। ਤੁਸੀਂ ਕਦੀ ਨਹੀਂ ਆਪਣੇ ਬੱਚੇ ਨੂੰ ਕਹੋਗੇ ਪੁੱਤ ਗਲਿਆ ਵੀ ਖਾ ਲਾ ਤੇ ਚੰਗਾ ਵੀ ਖਾ ਲਾ, ਪੂਰਾ ਹੀ ਖਾ ਲਾ। ਤੁਸੀਂ ਕਦੀ ਆਪਣੇ ਧੀ ਪੁੱਤ ਨੂੰ ਨਹੀਂ ਕਹੋਗੇ, ਕਿਉਂਕਿ ਤੁਹਾਨੂੰ ਪਤਾ ਕਿ ਗਲਿਆ ਖਾਣਾ ਇਹ ਬਿਮਾਰ ਹੋ ਜਾਊਗਾ, ਇਹਦਾ ਨੁਕਸਾਨ ਹੋ ਜਾਊਗਾ, ਇਹ ਇਹਦਾ ਜਾਨ ਵੀ ਜਾ ਸਕਦੀ ਆ। ਤੇ ਜੇ ਅੱਧ ਘੱਟ ਖਾ ਲੇਗਾ, ਅੱਧਾ ਖਾ ਲੇਗਾ, ਤੇ ਇਹਦੀ ਜ਼ਿੰਦਗੀ ਵੀ ਬਚ ਜਾਏਗੀ ਤੇ ਇਹਨੂੰ ਕੋਈ ਨੁਕਸਾਨ ਵੀ ਨਹੀਂ ਹੋਵੇਗਾ। ਇਸ ਕਰਕੇ ਜਿਹੜੇ ਚਮਕੀਲੇ ਵਾਲੀ ਕਹਾਣੀ ਆ, ਇਹ ਸਾਡੇ ਸਮਾਜ ਦੇ ਵਿੱਚ ਹੋ ਸਕਦਾ ਕਿਸੇ ਇਨਸਾਨ ਨੇ ਇਹ ਸੋਚ ਕੇ ਵੀ ਜਿਹੜੀ ਇਹ ਫਿਲਮ ਬਣਾਈ ਹੋਵੇ ਤੇ ਕਿਉਂ ਨਾ ਹੋਵੇ ਪੰਜਾਬ ਦੇ ਧੀਆਂ ਪੁੱਤਰਾਂ ਨੂੰ ਦੁਬਾਰਾ ਬੇੜਾ ਗਰਕ ਕਰਨ ਲਈ, ਇਹਨਾਂ ਦੀ ਸੋਚ ਨੂੰ ਖੁੰਢਿਆ ਕਰਨ ਦੇ ਲਈ ਇਹਨਾਂ ਨੂੰ ਇਸ ਸੋਚ ਵੱਲ ਧੱਕਿਆ ਜਾਵੇ। ਪਹਿਲਾਂ ਵੀ ਬੜੇ ਹਮਲੇ ਹੋਏ, ਤੁਸੀਂ ਸਭ ਜਾਣਦੇ ਹੋ, ਤੇ ਜਿਵੇਂ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ ਦੇ ਵਿੱਚ ਤਾਂ ਕਿੰਨੇ ਕਿੰਨੇ ਸਾਲ ਬਰਾਤ ਹੀ ਨਹੀਂ ਸੀ ਉੱਠੀ, ਉਸ ਤੋਂ ਬਾਅਦ ਨਸ਼ੇ ਦਾ ਹਮਲਾ, ਉਦੋਂ ਬਾਅਦ ਕਈ ਤਰ੍ਹਾਂ ਦੇ ਹਮਲੇ, ਉਸ ਤੋਂ ਬਾਅਦ ਤੁਹਾਨੂੰ ਤਾਂ ਫੋਰਨ ਜਾਣ ਦਾ ਹਮਲਾ ਹੋਇਆ, ਤੇ ਹੁਣ ਜਿਹੜਾ ਚੌਥਾ ਹਮਲਾ ਹੋ ਗਿਆ ਉਹ ਇਹ ਹੋ ਗਿਆ ਕਿ ਇਹਨਾਂ ਨੂੰ ਲੱਚਰਤਾ ਵੱਲ ਧੱਕੀਏ। ਮੈਂ ਆਪਣੇ ਸੂਝਵਾਨ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਤੁਸੀਂ ਆਪਣਾ ਵਿਚਾਰ ਆਪਣੇ ਤਰੀਕੇ ਨਾਲ ਜ਼ਰੂਰ ਦੇਵੋ ਆਪਣੇ ਧੀਆਂ ਪੁੱਤਾਂ ਨੂੰ। ਤੁਸੀਂ ਸਾਰਿਆਂ ਨੇ ਲੱਚਰਤਾ ਤੋਂ ਆਪਣੇ ਲੋਕਾਂ ਨੂੰ ਬਚਾਉਣਾ ਆ। ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡੀ ਕਿਸੇ ਨਾਲ ਕੋਈ ਵਿਰੋਧਤਾ ਨਹੀਂ, ਲੇਕਿਨ ਜਿਹੜਾ ਦੁਸ਼ਮਣ ਆ ਉਹ ਬਹੁਤ ਤੇਜ਼ ਆ। ਉਹ ਚਾਹੁੰਦਾ ਕਿ ਸਾਡੇ ਧੀਆਂ ਪੁੱਤਾਂ ਦੀ ਸੋਚ ਨੂੰ ਖੁੰਢਿਆ ਕਿੱਦਾਂ ਕਰਨਾ, ਇਹਨਾਂ ਦੀ ਸੋਚ ਨੂੰ ਮਾੜਾ ਕਿੱਦਾਂ ਕਰਨਾ। ਜਿਸ ਪਰਿਵਾਰ ਦੀ, ਜਿਸ ਮਨੁੱਖ ਦੀ ਸੋਚ ਮਾੜੀ ਹੋ ਜਾਵੇ ਨਾ, ਉਹ ਘਰ ਨਹੀਂ ਵਸਦਾ, ਉਹ ਘਰ ਉੱਜੜ ਜਾਂਦਾ। ਤੇ ਜਿਸ ਧੀ ਪੁੱਤ ਦੀ ਸੋਚ ਮਾੜੀ ਹੋ ਜਾਵੇ ਨਾ, ਉਹਦੀ ਵੀ ਜ਼ਿੰਦਗੀ ਤਬਾਹ ਹੋ ਜਾਂਦੀ ਆ। ਆਓ ਆਪਾਂ ਕੋਈ ਚੰਗਾ ਸੁਣਨ ਦੀ ਆਦਤ ਪਾਈਏ, ਇਸ ਫਿਲਮ ਦੇ ਉੱਤੇ ਆਪਾਂ ਮਿੱਟੀ ਪਾਈਏ, ਇਹਦਾ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨਾ ਬੰਦ ਕਰੀਏ, ਇਹੋ ਜਿਹੀਆਂ ਫਿਲਮਾਂ ਦਾ ਆਪਾਂ ਨੂੰ ਨਾ ਵਿਰੋਧ ਕਰੀਏ, ਨਾ ਪੱਖ 'ਚ ਰਹੀਏ। ਇਹਨਾਂ ਦਾ ਨਾਂ ਲੈਣਾ ਹੀ ਮਾੜੀ ਗੱਲ ਆ। ਜਿਹੜੇ ਲੋਕ ਘਟੀਆ ਫਿਲਮਾਂ ਬਣਾਉਂਦੇ ਨੇ ਜਾਂ ਘਟੀਆ ਚੀਜ਼ ਨੂੰ ਪ੍ਰਮੋਟ ਕਰਦੇ ਨੇ, ਉਹ ਕੋਈ ਵੀ ਹੋ ਸਕਦੀ। ਸਾਡੀ ਚਮਕੀਲੇ ਨਾਲ ਕੋਈ ਦੁਸ਼ਮਣੀ ਨਹੀਂ, ਸਾਡੀ ਚਮਕੀਲੇ ਨਾਲ ਕੋਈ ਮਿੱਤਰਤਾ ਨਹੀਂ। ਜਿੱਥੇ ਉਹ ਚੰਗਾ ਅਸੀਂ ਚੰਗਾ ਕਵਾਂਗੇ, ਜਿੱਥੇ ਉਹਦੀ ਸੋਚ ਬੁਰੀ ਸੀ ਉਹਨੂੰ ਅਸੀਂ ਬੁਰੀ ਕਵਾਂਗੇ। ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka। ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀਆਂ ਲੰਬੀਆਂ ਉਮਰਾਂ ਕਰਨ।